Shiromani Akali Dal Giddarbaha ਦਫ਼ਤਰ ਵਿਖੇ ਅੱਜ Punjab Bachao Yatra ਦੇ ਸਬੰਧ ਵਿੱਚ Shiromani Akali Dal ਦੇ ਪ੍ਰਧਾਨ ਸਰਦਾਰ Sukhbir Singh Badal ਪੁੱਜੇ। ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਉਹਨਾਂ ਦਾ ਕਹਿਣਾ ਹੈ ਕਿ Giddarbaha ਹਲਕੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਬਹੁਤ ਜ਼ਿਆਦਾ ਕੰਮ ਕਰਵਾਏ ਗਏ। ਉਹਨਾਂ ਨੇ ਕਿਸਾਨਾਂ, ਮਜ਼ਦੂਰਾਂ ਅਤੇ ਹਰ ਇੱਕ ਦੀ ਸੁਣੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਨੂੰ ਫੇਰ ਮਜ਼ਬੂਤ ਕਰਨਾ ਪਵੇਗਾ। ਮੌਜੂਦਾ ਸਰਕਾਰ ਤੇ ਤੰਜ ਕੱਸਦਿਆਂ ਕਿਹਾ ਕਿ ਝਾੜੂ ਵਾਲਿਆਂ ਨੇ ਝੂਠ ਬੋਲ ਕੇ ਸਰਕਾਰ ਬਣਾਈ ਅਤੇ ਹੁਣ ਕੋਈ ਕੰਮ ਨਹੀਂ ਹੋ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਲੋਕ ਹੁਣ ਝੂਠੇ ਲੋਕਾਂ ਦਾ ਸਾਥ ਨਹੀਂ ਦੇਣਗੇ। ਇਸ ਮੌਕੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਆਪਣੀਆਂ ਗਲਤੀਆਂ ਕਰਕੇ ਆਪਣੀ ਮਾਂ ਪਾਰਟੀ ਕਮਜ਼ੋਰ ਕਰ ਦਿੱਤੀ।
ਆਪਾਂ ਨਵੀਂ ਚੀਜ਼ ਬੜੀ ਪਸੰਦ ਕਰਦੇ ਹਾਂ ਤੇ ਬਾਅਦ ਵਿੱਚ ਪਛਤਾਉਣੇ ਵੀ ਬੜੇ ਚੀਜ਼ ਹੈ। ਦੇਖੋ, ਆਪਣੇ ਨਾਲ ਕਿੰਨੀ ਵਾਰ ਠੱਗੀਆਂ ਹੋਈਆਂ, ਆਪਾਂ ਆਪਣੀਆਂ ਠੱਗੀਆਂ ਤੋਂ ਸਿੱਖਦੇ ਨਹੀਂ। ਆਪਾਂ ਇੰਨੇ ਸਿੱਧੇ ਭੋਲੇ ਐ, ਜਿਹੜਾ ਜੋ ਕਹਿੰਦਾ ਕੋਈ ਆਖੇ ਲੱਗ ਜਾਂਦੇ ਆ। ਆ ਜਿਹੜੇ ਝਾੜੂ ਵਾਲੇ ਨੇ ਠੱਗੀ ਜੋ ਆਪਣੇ ਨਾਲ ਮਾਰੀ ਸੀ, ਗੁਜਰਾਤ ਹੀ ਮਾਰ ਗਏ ਸੀ, ਮੱਧ ਪ੍ਰਦੇਸ਼ ਹੀ ਮਾਰ ਗਏ ਸੀ, ਰਾਜਸਥਾਨ ਹੀ ਮਾਰ ਗਏ ਸੀ, ਹਿਮਾਚਲ ਹੀ ਮਾਰੀ ਸੀ। ਜੋ ਆਪਾਂ ਨੂੰ ਕਿਹਾ ਉਹ ਹੋਰ ਮਸਾਲਾ ਲਾ ਕੇ ਉੱਥੇ ਵੀ ਕਿਹਾ ਸੀ, ਪਰ ਨਹੀਂ, ਉਹ ਸਿਆਣੇ ਨੇ ਸਾਰੇ। ਖਾਤਾ ਵੀ ਖੋਲਣਾ ਜੀ, ਖਾਤਾ ਦਾ ਸਾਰਾ ਬੋਰੀਆਂ ਦੇ ਇੱਥੇ ਭਰਤੀਆਂ ਤੁਸੀਂ, ਤੇ ਉੱਥੇ ਖਾਤੇ ਦੀ ਲੋੜ ਹੀ ਨਹੀਂ। ਝਾੜੂ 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 ਝਾੜੂ। ਉਹ ਨਹੀਂ, ਮੈਂ ਤਾਂ ਜਿਹੜੀ ਗੱਲ ਕਰ ਰਿਹਾ ਨਾ, 92 ਸੀਟਾਂ, ਜਿਹਨੂੰ ਕੋਈ ਪਿੰਡ ਦਾ ਸਤਿ ਸ੍ਰੀ ਅਕਾਲ ਨਹੀਂ ਬਣਾਦਾ, ਹੁਣ ਐਮਐਲਏ ਬਣਾਈ ਬੈਠੇ ਹੋ। ਉਹ ਮੈਂ ਕਿਹਾ ਸੀ ਨਾ, ਪਿੰਡ ਦਾ ਜਿਹੜਾ ਮਲੰਗ ਹੈ, ਉਹਨੂੰ ਬੜੀਆਂ ਮਿਰਚਾਂ ਲੱਗੀਆਂ ਉਹਨਾਂ ਨੂੰ। ਜਦੋਂ ਪਹਿਲੀ ਵਾਰ ਜਿੱਤੇ, ਜਦੋਂ ਇਕੱਠੇ ਹੋਏ, ਉਹ ਇੱਕ ਦੂਜੇ ਨੂੰ ਦੱਸੀ ਜਾਂਦੇ ਸੀ, ਮੈਂ ਵੀ ਐਮਐਲਏ ਹਾਂ। ਉਹ ਕਹਿੰਦਾ, ਅੱਛਾ ਤੂੰ ਵੀ ਐਮਐਲਏ, ਕਹਿੰਦਾ ਮੈਂ ਵੀ ਐਮਐਲਏ ਹਾਂ। ਉਹ ਇੱਕ ਦੂਜੇ ਨੂੰ ਨਹੀਂ ਪਛਾਣਦੇ ਸੀ। ਪਰ ਦੇਖੋ ਕਿੰਨਾ ਵੱਡਾ ਨੁਕਸਾਨ ਕਰਤਾ ਆਪਾਂ Punjab ਦਾ। 5 ਸਾਲ ਕੈਪਟਨ ਨੇ ਰੋਲਤਾ, ਹੁਣ ਆ 5 ਸਾਲ ਇਹਨਾਂ ਨੇ ਰੋਲ ਦੇਣੇ। ਆਪਾਂ ਜ਼ਿਆਦਾ ਦੂਰ ਨਾ ਜਾਈਏ, ਪਿਛਲੇ 40 ਸਾਲ ਹੀ ਲੈ ਲਈਏ। 40-45 ਸਾਲਾਂ ਚੋਂ 20-22 ਸਾਲ ਬਾਦਲ ਸਾਹਿਬ ਨੇ ਇੱਥੇ ਰਾਜ ਕੀਤਾ ਹੈ, ਤੁਹਾਡੀ ਸੇਵਾ ਸੰਭਾਲੀ ਹੈ, ਤੇ ਬਾਕੀ 10 ਸਾਲ ਕਾਂਗਰਸ ਦਾ, ਤੇ ਬਾਕੀ ਆ ਜੋ ਝਾੜੂ ਤੇ ਦੂਜੇ ਹੈ। ਮੈਨੂੰ ਯਾਦ ਹੈ, ਮੈਂ ਤਾਂ ਛੋਟਾ ਛੋਟਾ ਹੁੰਦਾ ਸੀ, ਇੱਥੇ ਜੋ ਸਿਆਸਤ ਸ਼ੁਰੂ ਕੀਤੀ, ਮੈਂ ਤੇ ਮੈਨੂੰ ਛੋਟੇ ਜਿਹੇ ਹੁੰਦੇ ਸੀ, ਸਾਨੂੰ ਤੋੜ ਦਿੰਦੇ ਸੀ। ਮੈਨੂੰ ਲੱਗਦਾ ਮੇਰੀ ਡਿਊਟੀ ਲਾਈ ਸੀ ਪਹਿਲੇ ਮੱਲਣ ਪਿੰਡ ਦੇ ਕੋਣੀ, ਘਰ ਘਰ ਜਾਣਾ ਸੀ। ਮੈਂ ਕਹੀ ਆਇਆ, 2 ਦਿਨ ਹੋ ਗਏ, ਪਿੰਡ ਹੀ ਨਹੀਂ ਖਤਮ ਹੋਇਆ। ਐਡੇ ਐਡੇ ਵੱਡੇ ਪਿੰਡ ਸੀ, ਤਿੰਨ ਤਿੰਨ ਦਿਨ ਲੱਗ ਜਾਂਦੇ ਸੀ। ਤੁਹਾਡੇ ਨਾਲ ਇੱਕ ਰਿਸ਼ਤਾ ਜਿਹੜਾ ਇੱਕ ਪਰਿਵਾਰ ਦਾ ਰਿਸ਼ਤਾ ਹੈ। ਜਦੋਂ ਇੱਥੇ ਆਉਣਾ ਨਾ, ਐਂ ਲੱਗਦਾ ਜਿਵੇਂ ਆਪਣੇ ਘਰ ਜੇ 'ਚ ਆ ਗਏ, ਕਿਉਂਕਿ ਮੈਨੂੰ ਤਾਂ ਪੂਰੇ Punjab ਜਾਣਾ ਪੈਂਦਾ ਤੁਹਾਡੇ ਇੱਥੋਂ। ਹੁਣ ਸਿੱਧੇ ਇੱਥੇ ਮੈਂ ਟਾਂਡਾ ਚੱਲਿਆ, ਉੱਥੇ ਵੀ ਨਹੀਂ ਹੈ। ਦੇਖੋ, ਪਹਿਲੇ ਬਾਪੂ ਬਾਦਲ ਸੀ ਤੇ ਬਹੁਤ ਵੱਡਾ ਸਹਾਰਾ ਸੀ, ਹੁਣ ਕੱਲਾ ਮੈਂ ਤੇ ਸਾਰੇ Punjab ਪਾਰਟੀ ਨੂੰ ਤਕੜਾ ਕਰਕੇ ਖੜਾ ਕਰਨਾ ਹੈ। ਦੇਖੋ, ਆਪਾਂ ਆਪਣੀਆਂ ਗਲਤੀਆਂ ਨਾਲ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕਰਨਾ ਹੈ। ਮੈਂ ਤਾਂ ਕਿਤੇ ਕਿਤੇ ਸੋਚਦਾ ਹੈ, ਉਦੋਂ ਕਈ ਅਖਬਾਰ ਲਿਖਦੇ ਸੀ ਅਕਾਲੀਆਂ ਤੇ ਸਿੱਖਾਂ ਵਿੱਚ ਝੜਪ। ਮੈਂ ਕਿਹਾ ਅਕਾਲੀ ਦਲ ਹੀ ਸਿੱਖ ਹੈ, ਉਹ ਕਿਹੜੇ ਲਿਖਾਉਂਦੇ ਸੀ? ਉਹ ਲੋਕ ਜਿਨ੍ਹਾਂ ਨੇ ਤੁਹਾਡੇ ਤੇ ਝੂਠਾ ਪ੍ਰਚਾਰ ਕੀਤਾ ਤੁਹਾਡੀ ਪਾਰਟੀ ਦਾ। ਹੁਣ ਬੇਅਦਬੀ ਤਾਂ ਤੁਹਾਡੇ ਤੇ ਇਲਜ਼ਾਮ ਲਾਤਾ, ਤੇ ਹੁਣ ਕਿੱਥੇ ਆ ਬੰਦੇ ਉਹ ਜਿਹੜੇ ਇਲਜ਼ਾਮ ਲਾਉਂਦੇ ਸੀ? ਉਹ ਕਿਤੇ ਬੋਲੇ ਆ? ਆ ਦਾਦੂਵਾਲ, ਮੰਡ, ਰੋਡੇ, ਜਿੰਨੇ ਵੀ ਲਿਸਟ ਲੈ ਲਓ, ਕਿੱਥੇ ਹੈ ਹੁਣ ਕੋਈ? ਦਰਬਾਰ ਸਾਹਿਬ ਹੁਣੀ ਸੁਲਤਾਨਪੁਰ ਲੋਧੀ ਪੁਲਿਸ ਵਾੜ ਕੇ ਗੋਲੀਆਂ ਚਲਾਈਆਂ, ਅੰਦਰ ਜਾ ਕੇ ਪਾਠ ਚੱਲ ਰਿਹਾ ਸੀ, ਪਰ ਕੋਈ ਨਹੀਂ ਝਾੜੂ ਦੇ ਖਿਲਾਫ ਬੋਲਿਆ। ਆ ਜਿਹੜੇ ਪਟਿਆਲੇ ਥੋੜੀ ਬੇਅਦਬੀ ਹੋਈ ਹੈ, ਕੋਈ ਨਹੀਂ ਬੋਲਿਆ ਅਕਾਲੀ ਦਲ ਦੇ ਬਗੈਰ ਤੇ ਐਸਜੀਪੀਸੀ ਦੇ ਬਗੈਰ। ਹੁਣੀ ਆਈ ਜਿਹੜੇ ਆਪਾਂ ਸਾਰੇ ਕਹੇ ਸੀ ਝਾੜੂ, ਸਾਰੇ ਆਪਣੇ ਭੈਣ ਭਰਾ ਸੀ, ਸਾਰਿਆਂ ਨੇ ਵੋਟਾਂ ਪਾਈਆਂ ਤੇ ਭੁੱਲਰ ਦੀ ਰਿਹਾਈ ਵਿੱਚ ਹੁਣ ਕੇਜਰੀਵਾਲ ਨੇ ਕੀ ਕਿਹਾ? ਨਹੀਂ ਛੱਡਣਾ। ਤੇ ਇੱਥੇ ਹੱਥ ਕੰਧ ਲਿਖਿਆ ਸੀ, ਇੱਕ ਮੌਕਾ ਦੇ ਦਿਓ ਝਾੜੂ ਨੂੰ, ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ। ਆ ਇੱਕ ਮੌਕਾ ਜਿਹੜਾ ਕੇਜਰੀਵਾਲ ਨੂੰ ਆਪਾਂ ਕੰਧਾਂ ਤੇ ਲਿਖਿਆ ਸੀ, ਜਦੋਂ ਦੀ ਵੋਟ ਸਰਕਾਰ ਬਣਾਈ ਹੈ, ਉਹ ਨਹੀਂ ਆਇਆ ਇੱਥੇ। ਆਹ ਤਾਂ ਜਿਵੇਂ ਅੰਗਰੇਜ਼ ਲੁੱਟਦੇ ਸੀ, ਮੁਗਲ ਆਏ ਸੀ, ਹਮਲਾ ਕਰਕੇ ਲੁੱਟ ਗਏ, ਉਵੇਂ ਹੀ ਹੈ ਸਾਰਾ। ਆ ਦਿੱਲੀ ਦੀਆਂ ਸਰਕਾਰਾਂ ਪਾਰਟੀਆਂ, ਇਹਨੂੰ ਕੀ ਲਗਾਇਆ ਕਿ ਗਿੱਦੜਬਾਹੇ 'ਚ ਤੁਹਾਨੂੰ ਆਹ ਸਮੱਸਿਆ ਹੈ? ਜੇ ਕੋਈ ਕਿਸੇ ਨੂੰ ਲਗਾਇਆ ਜੋ ਤੁਹਾਡੀ ਆਪਣੀ ਮਾਂ ਪਾਰਟੀ ਹੈ ਤੇ Shiromani Akali Dal ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ, ਤੁਹਾਡੇ ਵਿੱਚ ਹੀ ਰਹਿਣਾ। ਆ ਮੁੱਖ ਮੰਤਰੀ ਬਣ ਗਿਆ ਆ ਭਗਵੰਤ ਬੇਈਮਾਨ, ਤੇ ਕਹਿੰਦਾ ਸੀ ਪਹਿਲੇ ਹਰਾ ਪੈਨ, ਆ ਹਰਾ ਪੈਨ ਤੁਹਾਡੇ ਵਿੱਚ ਹੈ, ਤੁਹਾਡੇ ਵਿੱਚ ਹੀ ਰਹੂੰਗਾ। ਤੇ ਪਹਿਲਾਂ ਤਾਂ ਨਿਕਲੇ ਹੀ ਨਹੀਂ, ਆਏ ਹੀ ਨਹੀਂ।
ਮੈਨੂੰ ਯਾਦ ਹੈ ਬਾਦਲ ਸਾਹਿਬ ਲੰਬੀ ਹਲਕੇ ਦਾ ਰਿਜ਼ਲਟ ਆਇਆ ਤੇ ਆਪਾਂ ਹਾਰ ਗਏ। ਅਗਲੇ ਦਿਨ ਹੀ ਸੰਗਤ ਨੂੰ ਧੰਨਵਾਦ ਕਰਨ ਚਲੇ ਗਏ, ਕਹਿੰਦੇ ਮੈਂ ਇਹਦਾ ਫਰਜ਼ ਆਪਣਾ ਮੈਂ ਨਿਭਾਉਣਾ, ਮੈਂ ਧੰਨਵਾਦ ਕਰਨ ਜਾਣਾ ਸਾਰਿਆਂ ਦਾ। ਆਹ ਤਾਂ ਪੁੱਛਦੇ ਹਾਂ ਜੋ ਗਰੀਬ ਵਾਸਤੇ, ਅੱਜ ਗਰੀਬ ਨੂੰ ਕੀ ਹਾਲਾਤ ਬਣਾਤੀ ਹੈ। ਆਟਾ ਦਾਲ ਸਕੀਮ ਸੀ, ਬੰਦ ਕਰ ਦਿੱਤੀ ਆ। ਜਿਹੜੀ ਸੈਂਟਰ ਤੋਂ ਕਣਕ ਆਉਂਦੀ ਆ 19 ਦਿੰਦੇ ਆ ਥੋੜੀ, ਬਾਕੀ ਜਿਹੜੀ Punjab ਵਾਲੀ ਤਾਂ ਬੰਦ ਕਰਤੀ ਇਹਨਾਂ ਨੇ। ਇਹ ਪਾਰਲੀਮੈਂਟ ਇਲੈਕਸ਼ਨ ਹੈ, ਤੁਸੀਂ ਪਾਰਲੀਮੈਂਟ ਇਲੈਕਸ਼ਨ ਤੇ ਆ ਜਿਤਾ ਦਿਓ, ਸਮਝ ਲਓ ਤੁਹਾਡਾ ਰਾਜ ਉਦੋਂ ਹੀ ਹੈ। ਅਸੀਂ ਟਿਕਣ ਨਹੀਂ ਦੇਵਾਂਗੇ ਇਹਨਾਂ ਨੂੰ, ਤੁਹਾਡੇ ਨਾਲ ਧੱਕਾ ਨਹੀਂ ਕਰਨ ਦੇਵਾਂਗੇ। ਦੇਖੋ ਡਿੰਪੀ ਢਿੱਲੋਂ ਮੇਰੇ ਛੋਟਾ ਭਰਾ, ਦੇਖੋ ਬਹੁਤ ਮਿਹਨਤ ਕਰਨ ਵਾਲਾ। ਅਸੀਂ ਤਾਂ ਇਕੱਠੇ ਉਵੇਂ ਆਹ ਛੋਟਾ ਹੀ ਹੁੰਦਾ ਸੀ, ਉਵੇਂ ਮੈਂ ਹੁੰਦਾ ਸੀ, ਇੱਥੇ ਕਮਰੇ 'ਚ ਪਏ ਹੁੰਦੇ ਸੀ ਜੋ ਗਿੱਦੜਬਾਹੇ ਬਾਦਲ ਸਾਹਿਬ ਇੱਥੇ ਹੀ ਰਹਿੰਦੇ ਹੁੰਦੇ ਸੀ ਇਲੈਕਸ਼ਨਾਂ ਇਲੂਕਸ਼ਨਾਂ 'ਚ। ਮੈਂ ਜਾਣ ਕੇ ਇਹਨੂੰ ਇੱਥੇ ਭੇਜਿਆ ਸੀ ਕਿਉਂਕਿ ਮੈਨੂੰ ਪਤਾ ਸੀ ਇਹਦਾ ਜੁੜਿਆ ਹੋਇਆ ਆ। ਮੈਨੂੰ ਆ ਕਹਿੰਦਾ ਸਿਰ ਤੇ ਹੱਥ ਰੱਖੋ, ਮੈਂ ਕਿਹਾ ਸਿਰ ਤੇ ਹੱਥ ਨਹੀਂ, ਮੈਂ ਉੱਤੇ ਹੀ ਕੋਈ ਸਿਰ ਤੇ ਬੈਠਾ ਹਾਂ। ਅੱਛਾ, ਝੂਠੀਆਂ ਸ਼ੁੱਧੀਆਂ ਜਦੋਂ ਨਾ ਬਚੇ ਨਾ ਕਰੋ ਯਾਰ, ਜਿਹੜਾ ਕੋਈ ਮਰਜ਼ੀ ਛੱਡ ਦਿੰਦਾ ਇੱਥੇ।
ਹੁਣ ਬਚ ਜਾਣਗੇ ਜੀ।
ਐਵੇਂ ਕੋਈ ਇੱਧਰ ਹਵਾ ਚਲਾ ਦਿੰਦਾ, ਕੋਈ ਇੱਧਰ ਚਲਾ ਦਿੰਦਾ। ਆ ਪਤਾ ਹੀ ਮੈਂ ਕਹਿੰਦਾ ਉਹ ਜਿਵੇਂ ਝਾੜੂ ਵਾਲਿਆਂ ਨੇ ਹਵਾ ਚਲਾਈ ਸੀ, ਦੂਜੇ ਨੇ ਨਾ ਬਚਿਆ ਕਰੋ।
ਸਾਨੂੰ ਪਾਕਿਸਤਾਨ ਵਾਲੀ ਸ਼ੇਰੋ ਸ਼ਾਇਰੀ ਨਹੀਂ ਚਾਹੀਦੀ ਜੀ।
ਹੈਂ?
ਸਾਨੂੰ ਪਾਕਿਸਤਾਨ ਵਾਲੀ ਸ਼ੇਰੋ ਸ਼ਾਇਰੀ ਨਹੀਂ ਚਾਹੀਦੀ।
ਇਹ ਸ਼ੇਰ ਤੋਂ ਮੈਨੂੰ ਆਉਂਦੇ ਨਹੀਂ, ਮੈਂ ਤਾਂ ਦੇਸੀ ਬੰਦਾ ਜਮਾਂ ਸਿੱਧਾ। ਮੈਂ ਜੇ ਮਾਰਦਾ ਨਾ ਸਿੱਧੇ ਗਿੱਟਿਆਂ 'ਚ ਮਾਰਦਾ ਮੈਂ। ਚਲੋ ਹੁਣ ਮੈਂ ਆਹ ਕਰਦਾ ਕਰਦਾ ਤਕੜੇ ਹੋ ਜਾਓ। ਗਿੱਦੜਬਾਹੇ ਤੋਂ ਆਪਾਂ ਘੱਟ ਤੋਂ ਘੱਟ 15-20 ਹਜ਼ਾਰ ਤੋਂ ਜਿੱਤਣਾ ਇਸ ਪਾਰਲੀਮੈਂਟ। ਜਿੱਤੋਗੇ, ਜਿਤਾਓਗੇ ਕਿ ਨਹੀਂ? ਦੇਖੋ ਇੰਨੇ ਜਿੰਨਾ ਤੁਸੀਂ ਇਕੱਠੇ ਹੋਏ ਹੋ, ਤੁਸੀਂ ਇਕੱਲੇ 10-10 ਹੋਰ ਫੜ ਲਓ ਤਾਂ ਹਨੇਰੀ ਲਿਆ ਸਕਦੇ ਹੋ ਯਾਰ। ਤੁਸੀਂ ਤਾਂ ਵੱਡੇ ਬਾਦਲ ਸਾਹਿਬ ਦੇ ਪਰਿਵਾਰ ਦੇ ਮੈਂਬਰ ਹੋ, ਤੁਸੀਂ ਸਾਡੇ ਬਾਦਲ ਪਰਿਵਾਰ ਦਾ ਹਿੱਸਾ ਹੋ, ਸਾਡੀ ਜਾਨ ਹੋ। ਸਾਨੂੰ ਤੁਹਾਡੇ ਤੇ ਬਹੁਤ ਆਸ ਹੈ, ਬਹੁਤ ਸਤਿਕਾਰ ਹੈ। ਮੈਂ ਕਹਿੰਦਾ ਤੁਸੀਂ 3 ਸਾਲ ਔਖੇ ਸੌਖੇ ਟਪਾ ਲਓ, ਮੈਨੂੰ ਲੱਗਦਾ ਜੋ ਤੁਸੀਂ ਕਹੋਗੇ ਮੈਂ, ਕਿਉਂਕਿ ਮੇਰੇ ਤੁਹਾਡੇ ਸਿਰ ਤੇ ਬੋਝ ਹੈ ਕਿ ਬਾਦਲ ਸਾਹਿਬ ਨੇ ਇੱਥੋਂ ਕੰਮ ਸ਼ੁਰੂ ਕੀਤਾ ਹੈ, ਇਸ ਹਲਕੇ ਨੂੰ ਮੈਂ ਕਹਿੰਦਾ ਦੂਜੇ Punjab ਦੇ 1 ਨੰਬਰ ਦੇ ਹਲਕਾ ਬਣਾ ਦੂੰਗਾ। ਤੁਹਾਨੂੰ ਮੇਰੇ ਕੰਮ ਕਰਨ ਦਾ ਤਰੀਕਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।